ਜੀ, ਅੱਜ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਡਾਕਟਰ ਬਲਬੀਰ ਸਿੰਘ ਜੀ ਨੇ ਸਾਡਾ ਜਿਹੜਾ ਡਿਸਟ੍ਰਿਕਟ ਹਸਪੀਟਲ ਉਹ ਵਿਜ਼ਿਟ ਕੀਤਾ ਸੀਗਾ। 9 ਵਜਣ ਤੋਂ 10 ਮਿੰਟ ਪਹਿਲੇ ਹੀ ਵਿਜ਼ਿਟ ਕੀਤਾ ਸੀਗਾ ਤੇ ਉਹਨਾਂ ਵੱਲੋਂ ਪਾਇਆ ਕਿ ਮਰੀਜ਼ਾਂ ਦੀ ਰਜਿਸਟ੍ਰੇਸ਼ਨ 'ਤੇ ਕਾਫੀ ਲੰਬੀ ਕਤਾਰ ਲੱਗੀ ਹੋਈ ਸੀ, ਕਾਫੀ ਮਰੀਜ਼ ਦਿਖਾਉਣ ਪਹੁੰਚੇ ਹੋਏ ਸੀਗੇ ਤੇ ਬਾਕੀ ਉਹਨਾਂ ਨੇ ਡਾਕਟਰ ਜਿਹੜੇ ਡਿਊਟੀ 'ਤੇ ਸੀਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਤੇ SMO ਸਾਹਿਬ ਨੂੰ ਜਿਹੜੇ ਡਿਸਟ੍ਰਿਕਟ ਹਸਪੀਟਲ ਦੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਕਿ ਮਰੀਜ਼ਾਂ ਨੂੰ ਜਿਹੜੇ ਦਵਾਈਆਂ ਦੀ ਅਵੇਲੇਬਿਲਟੀ 100% ਕਰਾਈ ਜਾਵੇ ਤੇ ਜਿਹੜੇ ਰਜਿਸਟ੍ਰੇਸ਼ਨ ਕਾਊਂਟਰ ਹੈ ਉਹਨਾਂ 'ਤੇ ਜ਼ਿਆਦਾ ਬੰਦੇ ਬਿਠਾਏ ਜਾਣ ਤਾਂ ਕਿ ਲੰਬੀਆਂ ਲਾਈਨਾਂ ਨਾ ਲੱਗਣ। ਜੀ, ਅੱਜ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਡਾਕਟਰ ਬਲਬੀਰ ਸਿੰਘ ਜੀ ਨੇ ਸਾਡਾ ਜਿਹੜਾ ਡਿਸਟ੍ਰਿਕਟ ਹਸਪੀਟਲ ਉਹ ਵਿਜ਼ਿਟ ਕੀਤਾ ਸੀਗਾ। 9 ਵਜਣ ਤੋਂ 10 ਮਿੰਟ ਪਹਿਲੇ ਹੀ ਵਿਜ਼ਿਟ ਕੀਤਾ ਸੀਗਾ ਤੇ ਉਹਨਾਂ ਵੱਲੋਂ ਪਾਇਆ ਕਿ ਮਰੀਜ਼ਾਂ ਦੀ ਰਜਿਸਟ੍ਰੇਸ਼ਨ 'ਤੇ ਕਾਫੀ ਲੰਬੀ ਕਤਾਰ ਲੱਗੀ ਹੋਈ ਸੀ, ਕਾਫੀ ਮਰੀਜ਼ ਦਿਖਾਉਣ ਪਹੁੰਚੇ ਹੋਏ ਸੀਗੇ ਤੇ ਬਾਕੀ ਉਹਨਾਂ ਨੇ ਡਾਕਟਰ ਜਿਹੜੇ ਡਿਊਟੀ 'ਤੇ ਸੀਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਤੇ SMO ਸਾਹਿਬ ਨੂੰ ਜਿਹੜੇ ਡਿਸਟ੍ਰਿਕਟ ਹਸਪੀਟਲ ਦੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਕਿ ਮਰੀਜ਼ਾਂ ਨੂੰ ਜਿਹੜੇ ਦਵਾਈਆਂ ਦੀ ਅਵੇਲੇਬਿਲਟੀ 100% ਕਰਾਈ ਜਾਵੇ ਤੇ ਜਿਹੜੇ ਰਜਿਸਟ੍ਰੇਸ਼ਨ ਕਾਊਂਟਰ ਹੈ ਉਹਨਾਂ 'ਤੇ ਜ਼ਿਆਦਾ ਬੰਦੇ ਬਿਠਾਏ ਜਾਣ ਤਾਂ ਕਿ ਲੰਬੀਆਂ ਲਾਈਨਾਂ ਨਾ ਲੱਗਣ। ਜੀ, ਅੱਜ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਡਾਕਟਰ ਬਲਬੀਰ ਸਿੰਘ ਜੀ ਨੇ ਸਾਡਾ ਜਿਹੜਾ ਡਿਸਟ੍ਰਿਕਟ ਹਸਪੀਟਲ ਉਹ ਵਿਜ਼ਿਟ ਕੀਤਾ ਸੀਗਾ। 9 ਵਜਣ ਤੋਂ 10 ਮਿੰਟ ਪਹਿਲੇ ਹੀ ਵਿਜ਼ਿਟ ਕੀਤਾ ਸੀਗਾ ਤੇ ਉਹਨਾਂ ਵੱਲੋਂ ਪਾਇਆ ਕਿ ਮਰੀਜ਼ਾਂ ਦੀ ਰਜਿਸਟ੍ਰੇਸ਼ਨ 'ਤੇ ਕਾਫੀ ਲੰਬੀ ਕਤਾਰ ਲੱਗੀ ਹੋਈ ਸੀ, ਕਾਫੀ ਮਰੀਜ਼ ਦਿਖਾਉਣ ਪਹੁੰਚੇ ਹੋਏ ਸੀਗੇ ਤੇ ਬਾਕੀ ਉਹਨਾਂ ਨੇ ਡਾਕਟਰ ਜਿਹੜੇ ਡਿਊਟੀ 'ਤੇ ਸੀਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਤੇ SMO ਸਾਹਿਬ ਨੂੰ ਜਿਹੜੇ ਡਿਸਟ੍ਰਿਕਟ ਹਸਪੀਟਲ ਦੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਕਿ ਮਰੀਜ਼ਾਂ ਨੂੰ ਜਿਹੜੇ ਦਵਾਈਆਂ ਦੀ ਅਵੇਲੇਬਿਲਟੀ 100% ਕਰਾਈ ਜਾਵੇ ਤੇ ਜਿਹੜੇ ਰਜਿਸਟ੍ਰੇਸ਼ਨ ਕਾਊਂਟਰ ਹੈ ਉਹਨਾਂ 'ਤੇ ਜ਼ਿਆਦਾ ਬੰਦੇ ਬਿਠਾਏ ਜਾਣ ਤਾਂ ਕਿ ਲੰਬੀਆਂ ਲਾਈਨਾਂ ਨਾ ਲੱਗਣ। ਜੀ, ਅੱਜ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਡਾਕਟਰ ਬਲਬੀਰ ਸਿੰਘ ਜੀ ਨੇ ਸਾਡਾ ਜਿਹੜਾ ਡਿਸਟ੍ਰਿਕਟ ਹਸਪੀਟਲ ਉਹ ਵਿਜ਼ਿਟ ਕੀਤਾ ਸੀਗਾ। 9 ਵਜਣ ਤੋਂ 10 ਮਿੰਟ ਪਹਿਲੇ ਹੀ ਵਿਜ਼ਿਟ ਕੀਤਾ ਸੀਗਾ ਤੇ ਉਹਨਾਂ ਵੱਲੋਂ ਪਾਇਆ ਕਿ ਮਰੀਜ਼ਾਂ ਦੀ ਰਜਿਸਟ੍ਰੇਸ਼ਨ 'ਤੇ ਕਾਫੀ ਲੰਬੀ ਕਤਾਰ ਲੱਗੀ ਹੋਈ ਸੀ, ਕਾਫੀ ਮਰੀਜ਼ ਦਿਖਾਉਣ ਪਹੁੰਚੇ ਹੋਏ ਸੀਗੇ ਤੇ ਬਾਕੀ ਉਹਨਾਂ ਨੇ ਡਾਕਟਰ ਜਿਹੜੇ ਡਿਊਟੀ 'ਤੇ ਸੀਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਤੇ SMO ਸਾਹਿਬ ਨੂੰ ਜਿਹੜੇ ਡਿਸਟ੍ਰਿਕਟ ਹਸਪੀਟਲ ਦੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਕਿ ਮਰੀਜ਼ਾਂ ਨੂੰ ਜਿਹੜੇ ਦਵਾਈਆਂ ਦੀ ਅਵੇਲੇਬਿਲਟੀ 100% ਕਰਾਈ ਜਾਵੇ ਤੇ ਜਿਹੜੇ ਰਜਿਸਟ੍ਰੇਸ਼ਨ ਕਾਊਂਟਰ ਹੈ ਉਹਨਾਂ 'ਤੇ ਜ਼ਿਆਦਾ ਬੰਦੇ ਬਿਠਾਏ ਜਾਣ ਤਾਂ ਕਿ ਲੰਬੀਆਂ ਲਾਈਨਾਂ ਨਾ ਲੱਗਣ। ਜੀ, ਅੱਜ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਡਾਕਟਰ ਬਲਬੀਰ ਸਿੰਘ ਜੀ ਨੇ ਸਾਡਾ ਜਿਹੜਾ ਡਿਸਟ੍ਰਿਕਟ ਹਸਪੀਟਲ ਉਹ ਵਿਜ਼ਿਟ ਕੀਤਾ ਸੀਗਾ। 9 ਵਜਣ ਤੋਂ 10 ਮਿੰਟ ਪਹਿਲੇ ਹੀ ਵਿਜ਼ਿਟ ਕੀਤਾ ਸੀਗਾ ਤੇ ਉਹਨਾਂ ਵੱਲੋਂ ਪਾਇਆ ਕਿ ਮਰੀਜ਼ਾਂ ਦੀ ਰਜਿਸਟ੍ਰੇਸ਼ਨ 'ਤੇ ਕਾਫੀ ਲੰਬੀ ਕਤਾਰ ਲੱਗੀ ਹੋਈ ਸੀ, ਕਾਫੀ ਮਰੀਜ਼ ਦਿਖਾਉਣ ਪਹੁੰਚੇ ਹੋਏ ਸੀਗੇ ਤੇ ਬਾਕੀ ਉਹਨਾਂ ਨੇ ਡਾਕਟਰ ਜਿਹੜੇ ਡਿਊਟੀ 'ਤੇ ਸੀਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਤੇ SMO ਸਾਹਿਬ ਨੂੰ ਜਿਹੜੇ ਡਿਸਟ੍ਰਿਕਟ ਹਸਪੀਟਲ ਦੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਕਿ ਮਰੀਜ਼ਾਂ ਨੂੰ ਜਿਹੜੇ ਦਵਾਈਆਂ ਦੀ ਅਵੇਲੇਬਿਲਟੀ 100% ਕਰਾਈ ਜਾਵੇ ਤੇ ਜਿਹੜੇ ਰਜਿਸਟ੍ਰੇਸ਼ਨ ਕਾਊਂਟਰ ਹੈ ਉਹਨਾਂ 'ਤੇ ਜ਼ਿਆਦਾ ਬੰਦੇ ਬਿਠਾਏ ਜਾਣ ਤਾਂ ਕਿ ਲੰਬੀਆਂ ਲਾਈਨਾਂ ਨਾ ਲੱਗਣ। ਜੀ, ਅੱਜ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਡਾਕਟਰ ਬਲਬੀਰ ਸਿੰਘ ਜੀ ਨੇ ਸਾਡਾ ਜਿਹੜਾ ਡਿਸਟ੍ਰਿਕਟ ਹਸਪੀਟਲ ਉਹ ਵਿਜ਼ਿਟ ਕੀਤਾ ਸੀਗਾ। 9 ਵਜਣ ਤੋਂ 10 ਮਿੰਟ ਪਹਿਲੇ ਹੀ ਵਿਜ਼ਿਟ ਕੀਤਾ ਸੀਗਾ ਤੇ ਉਹਨਾਂ ਵੱਲੋਂ ਪਾਇਆ ਕਿ ਮਰੀਜ਼ਾਂ ਦੀ ਰਜਿਸਟ੍ਰੇਸ਼ਨ 'ਤੇ ਕਾਫੀ ਲੰਬੀ ਕਤਾਰ ਲੱਗੀ ਹੋਈ ਸੀ, ਕਾਫੀ ਮਰੀਜ਼ ਦਿਖਾਉਣ ਪਹੁੰਚੇ ਹੋਏ ਸੀਗੇ। ਤੇ ਬਾਕੀ ਉਹਨਾਂ ਨੇ ਡਾਕਟਰ ਜਿਹੜੇ ਡਿਊਟੀ 'ਤੇ ਸੀਗੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਤੇ SMO ਸਾਹਿਬ ਨੂੰ ਜਿਹੜੇ ਡਿਸਟ੍ਰਿਕਟ ਹਸਪੀਟਲ ਦੇ, ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਕਿ ਮਰੀਜ਼ਾਂ ਨੂੰ ਜਿਹੜੇ ਦਵਾਈਆਂ ਦੀ ਅਵੇਲੇਬਿਲਟੀ 100% ਕਰਾਈ ਜਾਵੇ ਤੇ ਜਿਹੜੇ ਰਜਿਸਟ੍ਰੇਸ਼ਨ ਕਾਊਂਟਰ ਹੈ, ਉਹਨਾਂ 'ਤੇ ਜ਼ਿਆਦਾ ਬੰਦੇ ਬਿਠਾਏ ਜਾਣ ਤਾਂ ਕਿ ਲੰਬੀਆਂ ਲਾਈਨਾਂ ਨਾ ਲੱਗਣ।